ਮਾਮਲਾ ਸਿਵਲ ਹਸਪਤਾਲ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮੰਗਲਵਾਰ ਦੇਰ ਰਾਤ ਐਮਰਜੈਂਸੀ ਦੇ ਬਾਹਰ ਉਸ ਸਮੇਂ ਹੰਗਾਮਾ ਹੋ ਜਾਂਦਾ ਹੈ ਜਦੋਂ ਇੱਕ ਮਰੀਜ਼ ਤੇ ਤੀਮਾਰਦਾਰਾਂ ਨੇ 108 ਐਂਬੂਲੈਂਸ ਦੇ ਕਰਮਚਾਰੀਆਂ ਦੇ ਨਾਲ ਧੱਕਾ ਮੁੱਕੀ ਕੀਤੀ ਹੈ, ਜਿਸ ਤੋਂ ਬਾਅਦ ਉਸ ਦੀ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਤਸਵੀਰਾਂ ਦੇਖ ਸਕਦੇ ਹੋ ਕਿ ਘਟਨਾ ਵਾਲੀ ਥਾਂ ਤੇ ਪੁਲਿਸ ਕਰਮੀ ਮੌਜੂਦ ਹੁੰਦੇ ਨੇ, ਪਰ ਕਿਸੇ ਨੇ ਵੀ ਉਹਨਾਂ ਨੂੰ ਛੁਡਵਾਉਣ ਦਾ ਯਤਨ ਨਹੀਂ ਕੀਤਾ। 108 ਕਰਮੀਆਂ ਨੇ ਤੁਰੰਤ ਮਾਮਲੇ ਦੀ ਸੂਚਨਾ ਸੀਨੀਅਰ ਅਧਿਕਾਰੀਆਂ ਨੂੰ ਦਿੱਤੀ ਹੈ, ਜਿਸ ਤੋਂ ਬਾਅਦ ਸੀਨੀਅਰ ਅਧਿਕਾਰੀ ਮੌਕੇ ਤੇ ਪੁੱਜਦੇ ਨੇ। ਦੱਸ ਦਈਏ ਕਿ ਜਿਨ੍ਹਾਂ ਨੇ ਹਸਪਤਾਲ ਵਿੱਚ ਪਹੁੰਚ ਕੇ ਕਰਮਚਾਰੀਆਂ ਦਾ ਮੈਡੀਕਲ ਕਰਵਾ ਕੇ ਮਾਮਲੇ ਦੀ ਸ਼ਿਕਾਇਤ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਲਿਖੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪਾਇਲਟ ਰਿਪਲਦੀਪ ਅਤੇ EMT Satnam Singh ਨੇ ਦੱਸਿਆ ਕਿ ਸਿਵਲ ਹਸਪਤਾਲ ਦੀ ਐਮਰਜੈਂਸੀ ਵਿੱਚ ਰੈਫਰ ਹੋਏ ਮਰੀਜ਼ ਨੂੰ ਲੈ ਕੇ ਜਾਣ ਦੇ ਲਈ ਹਸਪਤਾਲ ਦੇ ਵਿੱਚੋਂ ਆਏ ਸਨ। ਮਰੀਜ਼ ਦੇ ਨਾਲ ਆਏ ਕੁਝ ਨੌਜਵਾਨਾਂ ਦੇ ਵਿੱਚੋਂ ਤਿੰਨ ਚਾਰ ਨੌਜਵਾਨਾਂ ਨੇ ਸ਼ਰਾਬ ਪੀਤੀ ਹੋਈ ਸੀ, ਜਿਨ੍ਹਾਂ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਮਾਰ ਕੁਟਾਈ ਹੁੰਦੀ ਹੈ। ਉਹਨਾਂ ਦੇ ਸਰਕਾਰੀ ਫੋਨ ਖੋਹ ਲਏ ਜਾਂਦੇ ਨੇ, ਕੱਪੜੇ ਫਾੜ ਦਿੱਤੇ ਜਾਂਦੇ ਨੇ। ਪੁਲਿਸ ਇਸ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਟੈਂਪਲਦੀਪ ਸਿੰਘ।
ਤੇ ਕੀ ਕਰਦੇ ਹੋ?
ਮੈਂ ਐਜ਼ ਅ ਪਾਇਲਟ ਡਿਊਟੀ ਕਰਦਾ 108 ਐਂਬੂਲੈਂਸ ਦੇ ਉੱਤੇ।
ਅੱਛਾ, ਅੱਜ ਸਿਵਲ ਹਸਪਤਾਲ ਹੰਗਾਮਾ ਹੋਇਆ, ਕੀ ਮਾਮਲਾ ਕੀ ਸੀਗਾ?
ਇਹ ਸਰ ਉਹਨਾਂ ਦਾ ਨਾ ਪੇਸ਼ੈਂਟ ਹੋਇਆ ਸੀਗਾ PGI ਦਾ ਰੈਫਰ ਜੀ, ਅਤੇ ਅਸੀਂ ਇੱਥੇ ਆਏ ਅਤੇ ਉਹ ਕਹਿ ਰਹੇ PGI ਦਾ, ਉਹ 32 ਦਾ ਸੀ, ਉਹ ਕਹਿ ਰਹੇ ਨੇ ਵੀ ਅਸੀਂ 20-25 ਮਿੰਟ ਸਾਨੂੰ ਹੋਰ ਵੇਟ ਲੱਗਣੀ ਆ, ਵੀ ਤੁਸੀਂ ਵੇਟ ਕਰੋ 20-25 ਮਿੰਟ ਰਿਪੋਰਟਾਂ ਨੂੰ ਲੱਗਣਾ ਕ੍ਰਿਸ਼ਨਾ ਲੈਬ ਦੇ ਵਿੱਚੋਂ।
ਅੱਛਾ, ਕਿਹਨਾਂ ਨੇ ਕਹੀ ਇਹ ਗੱਲ?
ਪੇਸ਼ੈਂਟ ਨੇ ਜਿਹੜੇ ਉਹਨਾਂ ਦੇ ਅਟੈਂਡੈਂਟ ਜਿਹੜੇ ਉਹਨਾਂ ਦੇ ਨਾਲ ਸੀਗੇ।
ਅਟੈਂਡੈਂਟ, ਠੀਕ ਹੈ।
ਅਤੇ ਉਹ ਰਿਪੋਰਟਾਂ ਤਾਂ ਜੀ WhatsApp 'ਤੇ ਵੀ ਆ ਜਾਂਦੀਆਂ ਨੇ। ਮੈਂ ਕਿਹਾ ਵੀ 20-25 ਮਿੰਟ ਵੀ ਜੇ ਪੇਸ਼ੈਂਟ ਨੂੰ ਕੁਛ ਵੀ ਹੋ ਗਿਆ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਫਿਰ 20-25 ਮਿੰਟ ਜੇ ਤੁਸੀਂ ਇੱਥੇ ਲਾ ਰਹੇ ਹੋ, ਉਨੇ ਦੇ ਵਿੱਚ ਤਾਂ ਅਸੀਂ ਅੱਧਾ Ludhiana ਬਾਹਰ ਕ੍ਰੋਸ ਕਰ ਜਾਂਗੇ ਸਾਰਾ ਦਾ ਸਾਰਾ। ਇੰਨੀ ਗੱਲ ਤੋਂ ਬਹਿਸਣ ਲੱਗ ਗਏ, ਗਾਲਾਂ ਕੱਢਣ ਲੱਗ ਗਏ, ਕਹਿੰਦੇ ਤੂੰ ਫੁੱਦੂ ਆ। ਮੈਂ ਜੀ ਮੈਂ ਕੀ ਕੀਤਾ, ਮੈਨੂੰ ਦੱਸੋ ਤੁਸੀਂ, ਮੈਂ ਗਲਤੀ ਕੀ ਹੈ, ਮੈਂ ਇਹਦੇ ਵਿੱਚ ਕੀ ਗੱਲ ਕਰਤੀ? ਗਾਲਾਂ ਕੱਢਣ ਲੱਗ ਗਏ ਅਤੇ ਬਾਅਦ ਵਿੱਚ ਇੰਨੇ ਨਾਲ ਬਹਿਸਣ ਲੱਗ ਗਏ। ਅਤੇ ਮੈਂ ਕਿਹਾ ਵੀ ਸਰ ਮੈਨੂੰ ਗਲਤੀ ਤਾਂ ਦੱਸ ਦਿਓ, ਮੇਰੀ ਗਲਤੀ ਹੈ ਕੀ ਆ? ਮੈਨੂੰ ਕਹਿੰਦੇ ਤੂੰ ਇੱਦਾਂ ਕਿੱਦਾਂ ਨਹੀਂ, ਕਹਿੰਦਾ ਤੂੰ ਲੈ ਕੇ ਜਾਂਦਾ, ਤੂੰ ਤਾਂ ਕਹਿੰਦਾ ਸਰ ਤੂੰ ਹੈ ਕੌਣ, ਕਹਿੰਦਾ ਤੈਨੂੰ ਲੈ ਕੇ ਨਹੀਂ ਜਾਣਾ ਹੈਗਾ, ਇਹਦੇ ਨਾਲ ਜਾਵਾਂ, ਕਹਿੰਦੇ ਅਸੀਂ ਤੇਰੇ ਨਾਲ ਜਾਣਾ ਹੀ ਨਹੀਂ ਹੈਗਾ, ਤੂੰ ਕੌਣ ਹੁੰਦਾ ਵਾ ਕਹਿੰਦਾ ਵਿੱਚ ਬੋਲਣ ਵਾਲਾ।
ਕੋਈ ਡਰਿੰਕ ਵਗੈਰਾ ਕੀਤੀ ਸੀ?
ਡਰਿੰਕ ਸਾਰਿਆਂ ਦੀ ਡਰਿੰਕ ਕੀਤੀ ਹੋਈ ਸੀ, 4-5 ਜਣੇ ਸੀ, ਸਾਰਿਆਂ ਦੀ ਡਰਿੰਕ ਕੀਤੀ ਹੋਈ ਸੀਗੀ। ਬਾਅਦ 'ਚੋਂ ਮੈਨੂੰ ਕੜੇ ਤੋਂ ਫੜ ਲਿਆ ਜੀ ਉਹਨਾਂ ਨੇ, ਫੇਰ ਆਪਦੇ ਫੋਨ ਕੱਢ ਕੇ ਮੇਰੇ ਵੱਲ ਨੂੰ ਕਰਕੇ ਵੀਡੀਓ ਬਣਾਉਣ ਲੱਗ ਗਏ। ਕਹਿੰਦੇ ਤੂੰ ਸਾਡੇ ਥੱਪੜ ਮਾਰਿਆ, ਤੂੰ ਸਾਨੂੰ ਗਾਲਾਂ ਕੱਢੀਆਂ ਹੌਸਪੀਟਲ ਦੇ ਅੰਦਰ ਵੜ ਕੇ। ਮੈਂ ਕਿਹਾ ਜੀ ਸਾਰੇ ਹੌਸਪੀਟਲ ਦੇ ਕੈਮਰੇ ਲੱਗੇ ਨੇ, ਤੁਸੀਂ ਮੈਨੂੰ ਚੈੱਕ ਕਰਾ ਲਓ, ਜੇ ਮੈਂ ਕਿਸੇ ਨੂੰ ਗਲਤ ਵਰਡ ਬੋਲਿਆ ਹੋਵੇ ਜਾਂ ਮੈਂ ਕਿਸੇ ਨਾਲ ਕੁਛ ਵੀ ਬਹਿਸਿਆ ਵੀ ਹੋਵਾਂ, ਮੈਂ ਕਿਹਾ ਫੇਰ ਮੇਰੇ ਨਾਲ ਗੱਲ ਕਰਿਓ। ਉਹ ਕਹਿੰਦੇ ਨਹੀਂ ਜੀ ਤੂੰ ਮਾਰਿਆ ਸਾਡੇ ਥੱਪੜ ਮਾਰਿਆ ਤੂੰ, ਤੇ ਮੈਂ ਪਤਾ ਨਹੀਂ, ਕਹਿੰਦੇ ਮੈਂ ਇੱਕ ਕਹਿੰਦਾ ਮੈਂ ਫੌਜ ਦੇ ਵਿੱਚ ਹਾਂ, ਤੂੰ ਮੇਰੇ ਥੱਪੜ ਕਿਵੇਂ ਮਾਰਿਆ?
ਤੁਹਾਡੇ ਨਾਲ ਮਾਰਕੁੱਟ ਵੀ ਹੋਈ ਹੈ?
ਮੈਂ ਮਾਰਿਆ, ਮਾਰ ਕੁੱਟ ਵੀ ਹੋਈ ਆ ਜੀ,
ਅੱਛਾ ਜੀ।
ਠੀਕ ਹੈ।
ਕੱਪੜੇ ਵਗੈਰਾ ਪਾੜੇ ਗਏ ਆ ਜੀ ਮੇਰੇ, ਉਹਨਾਂ ਨੇ ਵਰਦੀ ਪਾੜਤੀ ਜੀ ਉਹਨਾਂ ਨੇ ਮੇਰੀ। ਮੈਨੂੰ ਕੜੇ ਤੋਂ ਫੜਿਆ ਸੀ, ਮੈਨੂੰ ਜਬ ਪੂਰਾ ਜ਼ੋਰ ਦੀ ਫੜਿਆ ਹੋਇਆ ਸੀਗਾ ਜੀ।
ਫੋਨ ਵੀ ਖੋਹਿਆ ਤੁਹਾਡਾ?
ਫੋਨ ਵੀ ਖੋਲ੍ਹਿਆ ਸੀਗਾ, ਜਿਹੜਾ ਸਾਡਾ ਸਰਕਾਰੀ ਫੋਨ ਆ ਜੀ, ਉਹਦੇ ਉੱਤੇ ਗੱਲ ਹੋ ਰਹੀ ਸੀ।
ਤੁਸੀਂ ਉਸ ਸਮੇਂ ਡਿਊਟੀ 'ਤੇ ਸੀਗੇ ਜਦੋਂ ਸਾਰਾ ਕੁਝ ਹੋਇਆ?
ਹਾਂਜੀ।
ਤੇ ਕੀ ਕਹਿੰਦੇ ਹੁਣ ਤੁਹਾਨੂੰ ਮਾਰਕੁੱਟ ਜ਼ਿਆਦਾ ਹੋਈ ਹੈ?
ਹਾਂਜੀ।
ਕਿੰਨੇ ਜਾਣੇ ਸੀ ਜਿਨ੍ਹਾਂ ਨਾਲ ਹੋਈ ਹੈ ਮਾਰਕੁੱਟ?
5 ਜਾਣੇ ਨੇ ਜੀ ਉਹ।
ਨਹੀਂ, ਤੁਸੀਂ ਕਿੰਨੇ ਜਾਣੇ?
ਮੈਂ ਇਕੱਲਾ ਹੀ ਸੀਗਾ ਜੀ।
ਅੱਛਾ, ਇਕੱਲੇ ਹੀ ਸੀਗੇ।
ਹਾਂਜੀ।
ਤੇ ਹੁਣ ਕੀ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਮੈਂ ਜੀ ਇਹੀ ਕਹਿੰਦਾ ਵੀ ਮੈਨੂੰ ਇਨਸਾਫ ਮਿਲੇ ਜੀ। ਕੱਲ੍ਹ ਨੂੰ ਐਵੇਂ ਉਹਨਾਂ ਕੋਲੇ ਵੀਡੀਓ ਉਹਨਾਂ ਨੇ ਆਪਦੇ ਹਿਸਾਬ ਨਾਲ ਬਣਾਈ ਹੋਈ ਆ ਵੀ ਉਹ ਕੁਛ ਗਲਤ ਬਣਾ ਕੇ ਅੱਗੇ ਭੇਜ ਦੇਣ ਅਤੇ ਮੈਂ ਬੇਫਾਲਤੂ 'ਚ ਮੈਂ ਬਦਨਾਮ ਹੋ ਜਾਂਦੀ, ਉਹਦੇ ਨਾਲ ਚੰਗਾ ਵੀ ਜੋ ਸੱਚ ਆ ਸਭ ਨੂੰ ਇਹ ਪਤਾ ਲੱਗ ਜੇ ਜੀ।
ਨਾਮ ਜੀ ਪਵਨਜੋਤ ਸਿੰਘ ਹੈ ਜੀ, ਮੈਂ ਮੌਜੂਦਾ ਐਂਬੂਲੈਂਸ 108 ਸੀਨੀਅਰ ਅਧਿਕਾਰੀ ਹਾਂ Ludhiana ਸਾਰਾ ਕਲਸਟਰ ਲੀਡਰ।
ਅੱਛਾ, ਐਜ਼ ਏ ਅੱਛਾ, ਤੇ ਅੱਜ ਹੁਣ ਤੁਸੀਂ ਮੌਕੇ 'ਤੇ ਪਹੁੰਚੇ ਹੋ, ਕੀ ਹੋਇਆ ਕੀ ਹੈ?
ਮੈਨੂੰ ਮੁੰਡਿਆਂ ਦੀ ਕਾਲ ਆਈ ਸੀ ਕਿ ਐਂ ਕਰਕੇ ਜੀ ਇੱਥੇ ਲੜਾਈ ਝਗੜਾ ਚੱਲਦਾ ਪਿਆ ਵਾ, ਅਤੇ ਮੈਂ ਮੌਕੇ 'ਤੇ ਪਹੁੰਚ ਕੇ ਦੇਖਿਆ ਇੱਥੇ ਜਿਹੜਾ ਪਾਇਲਟ ਮੁੰਡਾ ਮੌਜੂਦ ਸੀਗਾ ਰਿੰਪਲਦੀਪ ਸਿੰਘ, ਅਤੇ ਉਹਦੇ ਨਾਲ ਹੱਥੋਂ ਪਾਈ ਕਰ ਰਹੇ ਸੀ ਉਹ ਵੇਰਕਾ ਮਿਲਕ ਪਲਾਂਟ ਦੇ ਬੂਥ ਕੋਲੇ।
ਠੀਕ ਹੈ।
ਅਤੇ ਉਸ ਤੋਂ ਬਾਅਦ ਇੱਥੇ ਐਮਰਜੈਂਸੀ ਬਾਹਰ ਵੀ ਆ ਕੇ ਇਹਨਾਂ ਨੇ ਬੜਾ ਹੰਗਾਮਾ ਕੀਤਾ ਅਤੇ ਹੱਥੋਂ ਪਾਈ ਵੀ ਪਹਿਲਾਂ ਵੀ ਬੜੀ ਕੀਤੀ, ਉਹਦੇ ਕੱਪੜੇ ਵੀ ਪਾੜੇ ਗਏ ਮੁੰਡੇ ਦੇ। ਅਤੇ ਇੱਥੇ ਆ ਕੇ ਵੀ ਤੁਹਾਡੇ ਨਿਊਜ਼ ਰਿਪੋਰਟਰਾਂ ਨਾਲ ਵੀ ਇੱਥੇ ਵੀ ਬੜਾ ਉਹਨਾਂ ਨੇ ਮਿਸਬੀਹੇਵ ਕੀਤਾ, ਬੜੇ ਗਲਤ ਸ਼ਬਦਾਵਲੀ ਵੀ ਵਰਤੀ, ਗਾਲਾਂ ਵੀ ਬਹੁਤ ਕੱਢ ਰਹੇ ਸੀ ਉਹ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਵੱਲੋਂ ਮੌਕੇ 'ਤੇ ਜਿਹੜੇ ਮੁੰਡੇ ਸੀਗੇ ਦੋਨਾਂ ਵੱਲੋਂ ਲਿਖੇ ਗਏ ਆ ਲੈਟਰ, ਠੀਕ ਹੈ ਜੀ। ਹੁਣ ਅਸੀਂ ਪਹਿਲਾਂ ਜਾ ਕੇ ਇੱਥੇ ਇਹਨਾਂ ਦੇ ਟੈਸਟ ਕਰਾਵਾਂਗੇ, MLR ਕਟਾਵਾਂਗੇ, ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਵੀ ਰਿਪੋਰਟ ਕਰਾ ਕੇ ਆਵਾਂਗੇ ਅਤੇ ਜੋ ਬਣਦੀ ਕਾਰਵਾਈ ਆ ਸਾਨੂੰ ਉਹਦਾ ਇਨਸਾਫ ਚਾਹੀਦਾ, ਠੀਕ ਹੈ। ਕੱਲ੍ਹ ਨੂੰ ਕਿਤੇ ਹੋਰ ਵੀ ਘੇਰ ਕੇ ਜਾਂ ਕੁਛ ਵੀ ਕੁੱਟਮਾਰ ਹੁੰਦੀ ਹੈ ਤਾਂ ਉਹਦੇ ਉਹ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦਾ ਨਾ, ਤਾਂ ਕਰਕੇ ਸਾਨੂੰ ਇਹ ਚਾਹੀਦਾ ਵੀ ਸਾਨੂੰ ਇਨਸਾਫ ਮਿਲੇ, ਜੇ ਨਹੀਂ ਮਿਲੂਗਾ ਜੀ ਅਸੀਂ ਹੜਤਾਲ ਕਰਾਂਗੇ ਇਸ ਚੀਜ਼ ਦੀ ਪੂਰੇ ਪੰਜਾਬ ਲੈਵਲ 'ਤੇ, ਠੀਕ ਹੈ ਜੀ।
ਕੀ ਨਾਮ ਹੈ?
ਸਤਨਾਮ ਸਿੰਘ।
ਅੱਛਾ, ਕੀ ਹੋਇਆ ਕੀ ਅੱਜ?
ਸਰ, ਮੈਂ ਇੱਥੇ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਮੈਂ EMT ਬਤੌਰ ਡਿਊਟੀ ਕਰ ਰਿਹਾ ਸਿਵਲ ਹਸਪਤਾਲ ਲੁਧਿਆਣੇ। ਤਾਂ ਹੋਇਆ ਇਹ ਕਿ ਇਹਨਾਂ ਦਾ ਪੇਸ਼ੈਂਟ ਰੈਫਰ ਹੋਇਆ ਸੀ ਤਾਂ 32 ਸੈਕਟਰ ਚੰਡੀਗੜ੍ਹ। ਤਾਂ ਇਹ ਮੈਂ ਇਹਨਾਂ ਕੋਲ ਆਇਆ ਤਾਂ ਮੈਨੂੰ ਕਹਿੰਦੇ ਵੀ ਮੈਨੂੰ ਰੈਫਰ ਸਲਿੱਪ ਦਿੱਤੀ ਨਾ, ਮੇਰੇ ਕੋਲ ਮੌਜੂਦ ਰੈਫਰ ਸਲਿੱਪ। ਤਾਂ ਇਹਨਾਂ ਮੈਨੂੰ ਕਹਿੰਦੇ ਕਿ ਪੇਸ਼ੈਂਟ ਲੈ ਕੇ ਜਾਣਾ। ਮੈਨੂੰ ਪੇਸ਼ੈਂਟ ਦੀ ਕੰਡੀਸ਼ਨ ਵਿਖਾਈ, ਪੇਸ਼ੈਂਟ ਥੋੜ੍ਹਾ ਕ੍ਰਿਟੀਕਲ ਸੀਗਾ। ਤਾਂ ਇਹ ਇਹਨਾਂ ਨੂੰ ਮੈਨੂੰ ਕਹਿੰਦੇ ਕਿ ਸਾਡੀਆਂ ਰਿਪੋਰਟਾਂ ਹੋ ਰਹੀਆਂ ਨੇ ਕ੍ਰਿਸ਼ਨ ਲੈਬ ਵਿੱਚ, ਤਾਂ 20 ਤੋਂ 25 ਮਿੰਟ ਸਾਨੂੰ ਲੱਗਣਗੇ ਜੀ ਹੋਰ। ਤਾਂ ਨਾਲ ਦੇ ਖੜ੍ਹੇ ਮੇਰੇ ਪਾਇਲਟ ਨੇ ਕਿਹਾ ਵੀ ਜੇ ਰਸਤੇ 'ਚ ਕੋਈ ਮਤਲਬ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਜੇ, ਕਿਉਂਕਿ ਤੁਹਾਡਾ ਪੇਸ਼ੈਂਟ ਕਾਫੀ ਕ੍ਰਿਟੀਕਲ ਆ। ਤਾਂ ਉਹਨੂੰ ਕਹਿੰਦੇ ਹਾਂਜੀ ਨਹੀਂ ਤੂੰ ਕੌਣ ਹੁੰਦਾ ਵਿੱਚ? ਉਹ ਤਾਂ ਕਹਿੰਦੇ ਵੀ ਅਸੀਂ ਇਹਦੇ ਨਾਲ ਜਾਣਾ, ਮੈਨੂੰ ਇਕੱਲੇ ਨੂੰ ਸਮਝੇ ਕਿਤੇ ਇਹੀ ਮਤਲਬ ਐਂਬੂਲੈਂਸ ਦੇ ਚਾਲਕ ਵੀ ਨੇ ਅਤੇ ਔਰ ਸਟਾਫ ਵੀ ਸੀ। ਤਾਂ ਉਹ ਕਹਿੰਦੇ ਕਿ ਇਹਨੂੰ ਕਹਿੰਦੇ ਤੂੰ ਕੌਣ ਹੁੰਦਾ ਸਾਨੂੰ ਇੱਦਾਂ ਕਹਿਣ ਵਾਲਾ, ਤੂੰ ਫੁੱਦੂ ਬੰਦਾ। ਉਹਨਾਂ ਸਾਰਿਆਂ ਨੇ ਡਰਿੰਕ ਕੀਤੀ ਹੋਈ ਹੈ ਅਤੇ ਇਹਦੇ ਨਾਲ ਉੱਥੋਂ ਹੀ ਉਹ ਗੱਲ ਤੋਂ ਅੱਗੇ ਹੱਥੋਂ ਪਾਈ ਸ਼ੁਰੂ ਹੋ ਗਈ। ਇਹਦੇ ਸਾਡਾ ਸਰਕਾਰੀ ਫੋਨ ਉਹਨਾਂ ਖੋਹ ਕੇ ਤਾਂ ਆਪਣੇ ਦੂਸਰੇ ਆਪਣੇ ਪਾਸ ਰੱਖ ਲਿਆ। ਉਸ ਤੋਂ ਬਾਅਦ ਮਸਾਂ ਸਾਡੇ ਇੱਕ ਸਟਾਫ ਨੇ ਉਹਨਾਂ ਕੋਲੋਂ।
ਬਹਿਸਬਾਜ਼ੀ ਕਿੱਥੇ ਹੋਈ ਤੁਹਾਡੇ ਨਾਲ?
ਬਹਿਸਬਾਜ਼ੀ ਆ ਮੇਨ ਐਮਰਜੈਂਸੀ ਦੇ ਸਾਹਮਣੇ।
ਇੱਥੇ ਕੈਮਰੇ ਵਗੈਰਾ ਲੱਗੇ ਨੇ?
ਜੀ ਸਰ।
ਠੀਕ ਹੈ, ਤੇ ਹੁਣ ਕੀ ਮਤਲਬ ਆਪਣੇ ਜਿਹੜੇ ਤੁਹਾਡੇ ਸੀਨੀਅਰ ਆ ਉਹਨਾਂ ਨੂੰ ਦੱਸਤਾ ਘਟਨਾ ਬਾਰੇ?
ਜੀ ਸਰ। ਜੀ।
ਠੀਕ ਹੈ, ਹੁਣ ਕੀ ਅੱਗੋਂ ਦੀ ਮੰਗ ਕੀ ਹੈ ਅੱਗੇ?
ਅੱਗੋਂ ਦੀ ਮੰਗ ਹੈ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਉੱਥੋਂ ਦੂਰ ਦੂਰ ਤੋਂ ਡਿਊਟੀਆਂ ਕਰਕੇ ਆਉਂਦੇ ਹਾਂ, ਘਰੋਂ ਛੱਡ ਕੇ ਡਿਊਟੀਆਂ ਕਰਨ ਇੱਥੇ ਆਉਂਦੇ ਹਾਂ। ਅਤੇ ਜੇ ਇੱਦਾਂ ਮਤਲਬ ਸਟਾਫ 'ਤੇ ਹੱਥੋਂ ਪਾਈ ਹੁੰਦੀ ਰਹੀ ਤਾਂ ਫਿਰ ਸਟਾਫ ਸੇਫ ਨਹੀਂ ਹੈ ਹੈਲਥ ਡਿਪਾਰਟਮੈਂਟ ਦਾ, ਤਾਂ ਰੱਖਣੇ ਚਾਹੀਦੇ ਨੇ।
ਭਾਜੀ, ਤੁਹਾਡੇ ਨਾਲ ਜਿਹੜੀ ਮਾਰਕੁੱਟ ਹੋਈ ਆ ਉਹ ਵੀ ਸਿਵਲ ਹਸਪਤਾਲ ਦੇ ਅੰਦਰ ਹੀ ਹੋਈ ਹੈ?
ਸਾਰਾ ਸਿਵਲ ਹਸਪੀਟਲ ਦੇ ਅੰਦਰ ਹੋਈ ਹੈ, ਪਰ ਨਾਲ ਪਿੱਛੇ ਜਿੱਧਰ ਸਾਡਾ ਰੂਮ ਹੈ ਉੱਧਰ ਇੱਕ ਵੇਰਕਾ ਦਾ ਬੂਥ ਹੈ। ਮਤਲਬ ਜਿੱਦਾਂ ਮੁੰਡੇ ਨਾਲ ਹੱਥੋਂ ਪਾਈ ਕਰਨ ਲੱਗੇ ਤਾਂ ਮੁੰਡਾ ਉੱਧਰ ਨੂੰ ਆਪਣੇ ਰੂਮ ਵੱਲ ਨੂੰ ਦੌੜਨ ਲੱਗਾ, ਤਾਂ ਪਿੱਛੋਂ ਜਾ ਕੇ ਇਹਨਾਂ ਉਹਦੇ ਫੜ ਲਿਆ ਅਤੇ ਉੱਥੇ ਜਾ ਕੇ ਉਹਦੇ ਕੱਪੜੇ ਫਾੜੇ ਔਰ ਉਹਨੂੰ ਕਾਫੀ ਕੁੱਟਿਆ ਮਾਰਿਆ।
ਤੇ ਜਿਹੜੀ ਤੁਸੀਂ ਮਾਰਕੁੱਟ ਦੇ ਆਰੋਪ ਲਾ ਰਹੇ ਹੋ ਉਹਨਾਂ 'ਤੇ, ਉਹਦੀ ਕੋਈ ਵੀਡੀਓ ਵਗੈਰਾ ਵੀ ਹੈਗੀ?
ਉਹਦੀ ਸਾਰਾ ਇੱਥੇ ਪ੍ਰੈਸ ਰਿਪੋਰਟਰ ਹਾਜ਼ਰ ਸੀ, ਉਹਨਾਂ ਮਤਲਬ ਕਿ ਕੁਛ ਕੈਪਚਰ ਕੀਤਾ ਹੈ, ਤਾਂ ਜੋ ਵੀ ਹੋਇਆ ਆਪਣੇ ਮੀਡੀਆ ਤੋਂ ਮਿਲ ਜਾਏਗਾ। ਤਾਂ ਬਾਕੀ ਜੋ ਅੱਗੇ ਕਾਰਵਾਈ ਹੋਈ ਉਹ ਪ੍ਰੈਸ ਰਿਪੋਰਟਰਾਂ ਦੱਸਣ।
ਮਨੀਰ ਮਸੀਹ।
ਐਜ਼ ਏ ਇਸ ਸਿਵਲ ਹਸਪਤਾਲ 'ਚ ਤੇ ਸਰ ਇੱਕ ਹੰਗਾਮਾ ਹੋਇਆ, ਰੌਲਾ ਪਿਆ, ਕੀ ਮਾਮਲਾ ਕੀ ਹੈ?
ਹੈਂ? ਹਾਂ, ਸਿਵਲ ਹਸਪਤਾਲ ਚੌਂਕੀ। ਹਾਂਜੀ, ਇਹ ਮਾਮਲਾ ਇਹ ਐਂਬੂਲੈਂਸ ਵਾਲਿਆਂ ਦੇ ਨਾਲ ਪਿਆ ਜੀ। ਇਹ ਮਰੀਜ਼ ਉਹਨਾਂ ਦਾ ਆਇਆ ਸੀ ਤੇ ਉਹਨਾਂ ਨੇ ਮੇਰਾ ਖਿਆਲ ਲੈ ਕੇ ਜਾਣਾ ਸੀ ਉਹਨਾਂ ਨੇ, ਤੇ ਪਤਾ ਨਹੀਂ ਉਹਨਾਂ ਦਾ, ਅਸੀਂ ਤੇ ਅੰਦਰ ਹੀ, ਉਹ ਤੋਂ ਬਾਅਦ ਉਹਨਾਂ ਨੇ ਕੋਈ ਹੱਥੋਂ ਪਾਈ ਹੋਈ ਆ ਉਹਨਾਂ ਦੇ ਨਾਲ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਡੇ ਕੋਲ ਕੰਪਲੇਨ ਆਈ ਆ ਕੋਈ ਉਹਨਾਂ ਦੀ ਮਾਰਕੁੱਟ ਦੀ?
ਕੰਪਲੇਂਟ ਉਹਨਾਂ ਦੀ ਆ ਗਈ। ਹਾਂ, ਕੰਪਲੇਂਟ ਆ ਗਈ।
ਤੇ ਇੱਥੇ ਹੁਣ ਬਣਦੀ ਕਾਰਵਾਈ ਕੀਤੀ ਜਾਏ।
ਹਾਂ, ਬਣਦੀ ਕਾਰਵਾਈ ਇੰਚਾਰਜ ਸਾਹਿਬ ਨੇ ਸਵੇਰੇ ਆ ਜਾਣਾ, ਬਣਦੀ ਕਾਰਵਾਈ ਕਰ ਦੇਣ।